ਆਹ ਦੇਖੋ, ਅੱਜ ਆਪਾਂ ਨਾ ਜਿਹੜੀ ਕੰਪੈਨ ਲਾਉਣੀ ਸ਼ੁਰੂ ਕੀਤੀ ਸੀ, ਆਪਾਂ ਕਣਕ ਵੱਢਣੀ ਸੀਗੀ ਅੱਜ। ਤੇ ਆਹ ਕੰਪੈਨ ਦਾ ਜਿਹੜਾ ਡਰਾਈਵਰ ਆ, ਇੱਕ ਉੱਪਰ ਖੜਾ, ਦੋ ਡਰਾਈਵਰ ਹੁੰਦੇ ਆ ਕੰਪੈਨਾਂ ਦੇ। ਤੇ ਆਹ ਨਾਲ ਦੇਖੋ ਮੁੰਡੇ ਜਿਹੜੇ ਆਪਣੇ ਨਾਲ ਮੈਂ ਲੈ ਕੇ ਗਿਆ ਸੀਗਾ, ਤੇ ਪੰਮੂ ਤੇ ਕਾਲੀ। ਤੇ ਆਹ ਜਿਹੜਾ ਨਾ ਇਹ ਕੰਪੈਨ ਦਾ ਹੁੰਦਾ ਪਿਛਲਾ ਹਿੱਸਾ, ਜਿੱਥੇ ਕੰਪੈਨ ਜਿਹੜਾ ਅਗਲੇ ਪਾਸਿਓਂ ਖਾਂਦੀ ਤੇ ਇੱਧਰੋਂ ਕੱਢਦੀ ਆ, ਯਾਨੀ ਕਿ ਫੂਸ ਪਸਾਸਾ ਹੁੰਦਾ ਜਿਹੜਾ ਫੂਸ ਫਾਸ ਜਿਹਾ, ਉਹ ਪਿੱਛੋਂ ਦੀ ਕੱਢਦੀ ਆ, ਠੀਕ ਆ।
ਠੀਕ ਆ।
ਹਾਂ, ਤੇ ਆਹ ਤੁਸੀਂ ਇਧਰ ਮੈਂ ਤੁਹਾਨੂੰ ਵਿਖਾਉਣਾ, ਜਿਹੜੇ ਇਹਦੇ ਅਗਲੇ ਟਾਇਰ ਵੇਖੋ ਵੱਡੇ ਤੇ ਮਗਰਲੇ ਛੋਟੇ ਆ ਨਾ, ਕਟਾਈ ਇਹਦੇ ਪਿਛਲੇ ਟਾਇਰਾਂ 'ਚ ਹੁੰਦੀ ਆ। ਤੇ ਕੰਪੈਨ ਹੁਣ ਵੈਸੇ ਵੱਢਣ ਵਾਸਤੇ ਕਣਕ ਨੂੰ ਤਿਆਰ ਹੋਈ ਖੜੀ ਹੈ ਪੂਰੀ, ਹੈ ਨਾ। ਤੇ ਉਹ ਲੈ ਚੱਲ ਕਰਤਾ ਸ਼ੁਰੂ ਉਹਨਾਂ ਨੇ।
ਚਲੋ ਸ਼ੁਰੂ ਕਰਤਾ।
ਲੈ ਹੁਣ ਉਹਨੇ ਦੇਖੋ ਵੱਢੀ ਜਾਂਦੀ ਨਾ। ਤੇ ਆਹ ਤੁਹਾਨੂੰ ਮੈਂ ਦਿਖਾਉਣਾ ਪਿੱਛੋਂ ਵੀ ਜਿਹੜਾ ਫੂਸ, ਜਿਹੜਾ ਫਾਲਤੂ ਦਾ ਸਮਾਨ ਜਿਹੜਾ ਬਾਹਰ ਕੱਢੀ ਜਾਂਦੀ ਹੈ ਇਹ।
ਹਾਂ।
ਆਹ ਦੇਖੋ, ਹੈਂ, ਆਹ ਵੇਖੋ, ਠੀਕ ਹੈ।
ਉਹ
ਤੇ ਹਾਂ, ਹੁਣ ਇਹ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇਹਦੇ 'ਚ ਪੂਰੀ ਵੀਡੀਓ ਤੁਸੀਂ ਦੇਖੀ ਜਾਇਓ ਜੀ ਵੀ।
ਠੀਕ।
ਹਾਂ, ਆਹ ਦੇਖੋ, ਪਹਿਲਾਂ ਤਾਂ ਤੁਸੀਂ ਕੰਪੈਨ ਦੇ ਨਾ ਇੱਥੇ ਇੱਕ ਪੱਥਰ ਵਾਲੀ ਪੈਪ ਦਾ ਪਿਆ ਸੀਗਾ ਟੋਟਾ ਵੱਡਾ ਸਾਰਾ, ਤੇ ਉਹ ਇਹਦੇ ਥੱਲੇ ਹੇਠਲੇ ਦੰਦਿਆਂ ਦੇ ਵਿੱਚ ਵੱਜਿਆ, ਤੇ ਉਹ ਜਿਹੜੀ ਕੰਪੈਨ ਕੀ ਉੱਤੇ ਨਾ ਆ ਜਿਹੜਾ ਆਪਣੇ ਕਣਕ ਵੱਢਦੇ ਵੱਢਦੇ ਦਾ ਫੂਸ ਜਿਹਾ ਜਿਹੜਾ ਨਾੜ ਹੁੰਦਾ ਫਸ ਜਾਂਦਾ ਵਿੱਚ।
ਹਮ, ਠੀਕ।
ਤੇ ਉਹ ਹੁਣ ਉਹਨੂੰ ਦੇਖੋ, ਮਿਸਤਰੀ ਜਾਂ ਡਰਾਈਵਰ ਆ, ਹੁਣ ਥੋੜ੍ਹਾ ਬੈਕ ਗੇੜ ਕੇ ਜਿਵੇਂ ਆਪਾਂ ਟੋਕੇ 'ਚ ਪੱਠੇ 'ਚ ਨਹੀਂ ਕੱਢ ਦਿੰਦੇ ਵਾਪਸ, ਉਵੇਂ ਕੱਢ ਰਹੇ ਆ। ਉਵੇਂ ਕੱਢ ਕੇ ਤੇ ਹੁਣ ਇਹਨੂੰ ਕਹਿੰਦੇ ਵੀ ਸਹੀ ਆ, ਹੁਣ ਚੱਲ ਗਈ। ਹੁਣ ਡਰਾਈਵਰ ਦੁਬਾਰੇ ਇਹਨੂੰ ਕਰੂਗਾ ਸਟਾਰਟ। ਤੇ ਆਹ ਹੁੰਦਾ, ਹਾਂ, ਤੁਹਾਨੂੰ ਟੈਂਕਰ ਦਿਖਾਉਣਾ ਬਾਅਦ ਦੇ ਵਿੱਚ ਮੈਂ। ਉਹ ਕਹਿੰਦਾ ਬਈ ਪਾਸੇ ਹੋ ਜਾਓ, ਅੱਗੇ ਨਾ ਉਹ ਚੱਲ ਪਈ, ਚੱਲ ਪਈ ਨਾ।
ਸ਼ੁਰੂ ਹੋ ਗਿਆ।
ਹਾਂ, ਹੁਣ ਇਹ ਆਪਾਂ ਉੱਤੇ ਜਾ ਕੇ ਜਾ ਵੜਿਆ ਸੀ।
ਹਾਂ।
ਮੈਂ ਕਿਹਾ ਚੱਲ ਆਪਾਂ ਉੱਤੇ ਜਾ ਖੜ੍ਹ ਕੇ ਵੀਡੀਓ ਬਣਾ ਕੇ ਵੇਖਦੇ ਹਾਂ। ਹੁਣ ਇਹਦੀ ਉੱਤੇ ਜਾ ਕੇ ਵੀਡੀਓ ਬਣਾ ਰਹੇ ਹਾਂ ਆਪਾਂ। ਲੈ ਵੀ ਚੱਲ ਪਿਆ ਜੀ ਆਪਣਾ ਉਹ ਪੱਖਾ, ਲੈ ਚੱਲ ਪਿਆ। ਤੇ ਇਸ ਤਰ੍ਹਾਂ ਵੱਢਦੀ ਹੁੰਦੀ ਕਣਕ।
ਠੀਕ।
ਜਿਹਨੇ ਨਹੀਂ ਵੇਖੀ ਨਾ ਕਣਕ ਕਿਵੇਂ ਵਢੀਂਦੀ ਹੈ, ਤੇ ਆਹ ਵੀਡੀਓ ਵੇਖੋ ਤੇ ਪਤਾ ਲੱਗ ਜੂਗਾ ਤੁਹਾਨੂੰ। ਐਂ ਲਿਜਾਂਦੀ ਖਿੱਚ ਖਿੱਚ ਕੇ ਨਾੜ ਨੂੰ, ਫਿਰ ਬਣਾਉਂਦੀ ਦਾਣੇ। ਤੇ ਤੁਹਾਨੂੰ ਦਾਣਿਆਂ ਵਾਲੀ ਟੈਂਕੀ ਵੀ ਵਿਖਾਉਣਾ,
ਜਿਹੜਾ ਘਾਸ ਫੂਸ ਰਹਿ ਜਾਂਦਾ ਉਹ ਪਿੱਛੋਂ ਦੀ
ਉਹ ਪਿੱਛੋਂ ਦੀ ਕੱਢੀ ਜਾਂਦੀ, ਤੁਹਾਨੂੰ ਉਹ ਦਿਖਾਤਾ ਹਨਾ। ਤੇ ਹੁਣ ਤੁਸੀਂ ਦੇਖਿਓ ਜੀ, ਇਹਦੇ ਤੁਹਾਨੂੰ ਦਿਖਾਉਣਾ ਪਿੱਛੇ ਜਿਹੜਾ ਟੈਂਕ ਦਾਣਿਆਂ ਵਾਲਾ ਭਰਿਆ ਪਿਆ ਕਿੰਨਾ, ਕਿੱਥੇ ਦਾਣੇ ਪੈਂਦੇ ਆ, ਕਿਵੇਂ ਕੱਢਦੀ ਤੁਹਾਨੂੰ ਸਾਰਾ ਦੱਸਦਾ ਮੈਂ।
ਠੀਕ।
ਲੈ ਆਹ ਆ ਗਿਆ ਦਾਣਿਆਂ ਵਾਲਾ ਟੈਂਕ, ਇਹਦੇ ਪਿੱਛੇ ਆ ਪਿਆ ਦਾਣੇ ਦੇਖੋ, ਹੈਂ, ਇਹਦੇ ਦਾਣੇ ਵਿੱਚ ਆਈ ਜਾਂਦੇ ਆ। ਹਾਂ, ਇਹਦੇ ਵਿੱਚ ਦਾਣੇ ਹੁੰਦੇ ਆ ਵੇਖੋ।
ਕੱਢੀ ਜਾਂਦਾ। ਪਤਾ ਨਹੀਂ।
ਹਾਂ, ਉੱਤੋਂ ਢਕਿਆ ਹੁੰਦਾ, ਬੰਦ ਹੁੰਦਾ ਉੱਤੋਂ ਸਾਰੇ ਪਾਸਿਓਂ, ਤੇ ਆਹ ਥੋੜ੍ਹਾ ਜਿਹਾ ਇੱਕ ਪਾਸਾ ਖਾਲੀ ਹੁੰਦਾ। ਤੇ ਆਹ ਬਾਈ ਡਰਾਈਵਰ ਜਿਹੜਾ ਖਿੱਚੀ ਤੁਰਿਆ ਆਉਂਦਾ ਕੰਮ ਨੂੰ, ਤੇ ਗਰਮੀ ਵੀ ਬਹੁਤ ਜ਼ਿਆਦੀ ਹੈ ਨਾ। ਤੇ ਆਹ ਤੁਸੀਂ ਇੱਕ ਹੋਰ ਤੁਹਾਨੂੰ ਮੈਂ ਦਿਖਾਵਾਂ। ਤੇ ਆਹ ਦੇਖੋ, ਹੁਣ ਵੱਢਦੇ ਵੱਢਦੇ ਤੁਹਾਨੂੰ ਹੋਰ ਚੀਜ਼ ਦਿਖਾਉਣਾ ਇੱਕ ਮੈਂ। ਇਹ ਜਿਹੜੇ ਦਾਣੇ ਜਿਹੜੇ ਨਿਕਲਦੇ ਨਹੀਂ ਬਾਹਰ ਕੱਢ ਦਿੰਦੇ ਆ ਰਿਹਾ, ਇਹਦੇ ਵਿੱਚੋਂ ਦੀ ਜਿਹੜੇ ਉਹ ਟੈਂਕੀ ਹੈ, ਟੈਂਕੀ ਦੇ ਵਿੱਚੋਂ ਦਾਣੇ ਆ, ਉਹ ਪੋਗਲੂ ਜਿਹਾ ਜਿਹੜਾ ਲੱਗਿਆ ਹੋਇਆ, ਹਾਂ, ਉਹਦੇ 'ਚ ਬਾਹਰ ਆਉਂਦੇ ਆ। ਤੇ ਆਹ ਵੇਖੀ ਹੁਣ ਬਾਈ ਕਿਵੇਂ ਖਿੱਚੀ ਤੁਰਿਆ ਜਾਂਦਾ ਏ। ਵੇਖੀ ਵੇਖੀ ਵੇਖੀ, ਉੱਤੇ ਨਾ ਚੜ੍ਹਾ ਦੀ, ਪਿੱਛੇ ਪਿੱਛੇ ਪਿੱਛੇ, ਰੋਕ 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 ਰੋਕ, ਉਹ ਰੋਕ।